ਲਓ ਜੀ, Punjabi ਬਰੰਚ ਦੀ ਇੱਕ ਨਵੇਂ ਪ੍ਰੋਗਰਾਮ ਦੇ ਨਾਲ ਹਾਜ਼ਰ ਹਾਂ ਤੇ ਅੱਜ ਐਤਵਾਰ ਵੀ ਏ ਤੇ ਸਿਆਸੀ ਜਿਹੜੀ ਗਰਮਾ ਗਰਮੀ ਉਹ ਵੀ ਬੜੀ ਕੰਮ ਤੇਜ਼ ਹੋਇਆ ਆ। ਖੈਬਰ ਪਖਤੂਨਖਵਾ 'ਚ ਨਵਾਂ ਚੀਫ ਮਿਨਿਸਟਰ ਆ ਗਿਆ ਪਿਛਲੇ ਹਫ਼ਤੇ ਔਰ ਗੰਡਾਪੁਰ ਸਾਹਿਬ ਘਰ ਚਲੇ ਗਏ ਨੇ ਬੜੇ ਆਰਾਮ ਦੇ ਨਾਲ। ਪਹਿਲਾਂ ਬੜੀਆਂ ਬੜਕਾਂ ਮਾਰ ਦਿੰਦੇ ਸੀ, ਲੇਕਿਨ ਫਿਰ ਖਾਨ ਸਾਹਿਬ ਨੇ ਜਦੋਂ ਉਹਨਾਂ ਦਾ ਕਿਹਾ ਕਿ ਨਵਾਂ ਵਜ਼ੀਰ ਆਲਾ ਲੈ ਕੇ ਆਓ ਤੇ ਬਸ ਇੱਕ ਮਿੰਟ ਤੋਂ ਪਹਿਲਾਂ ਉਹਨਾਂ ਨੇ ਅਸਤੀਫਾ ਦੇ ਦਿੱਤਾ, ਕੋਈ ਸੋਚਿਆ ਵੀ ਨਹੀਂ। ਤੇ ਸੁਹੇਲ ਅਫਰੀਦੀ ਨਵੇਂ ਵਜ਼ੀਰ ਆਲਾ ਆ ਗਏ ਨੇ ਖੈਬਰ ਪਖਤੂਨਖਵਾ ਦੇ। ਤੇ ਉਸ ਤੋਂ ਬਾਅਦ ਉਹਨਾਂ ਨੇ ਅਡਿਆਲਾ ਦਾ ਵੀ ਰੁਖ ਕੀਤਾ, ਲੇਕਿਨ ਉੱਥੋਂ ਫਿਰ ਮੁਲਾਕਾਤ ਤਾਂ ਨਹੀਂ ਹੋ ਸਕੀ। ਤੇ ਰਾਣਾ ਸਾਹਿਬ ਕੋਈ ਦੱਸੋ ਨਾ ਇਹਦੇ ਬਾਰੇ ਜੀ। ਇਹ ਸੁਹੇਲ ਅਫਰੀਦੀ ਆ ਗਏ ਨੇ ਤੇ ਹੁਣ ਕੀ ਬਣੇਗਾ ਅੱਗੇ?
ਤੁਸੀਂ ਚੌਧਰੀ ਸਾਹਿਬ ਚੌਧਰੀ ਸਾਹਿਬ ਤੁਹਾਨੂੰ ਤੁਹਾਨੂੰ ਬਹੁਤਾ ਪਤਾ ਹੈ ਸਿਆਸੀ ਮਾਮਲਾਤ ਦਾ, ਪੀ ਟੀ ਆਈ ਦਾ, ਤੁਸੀਂ ਅੱਖ ਰੱਖੀ ਹੋਈ ਹੈ ਪੀ ਟੀ ਆਈ ਦੇ ਉੱਤੇ ਇੰਨੇ ਅਰਸੇ ਦੀ, ਤੇ ਤੁਸੀਂ ਦੱਸੋ। ਮੈਨੂੰ ਤਾਂ ਇਹੀ ਲੱਗਦਾ ਕਿ ਹੁਣ ਅਫਰੀਦੀ ਦੇ ਆਉਣ ਦੀ ਇੱਕ ਵਜ੍ਹਾ ਇਹ ਵੇ ਕਿ ਥੋੜ੍ਹੀ ਜਿਹੀ ਐਜੀਟੇਸ਼ਨ ਦੀ Politics ਵਧੇਗੀ। ਟੀ ਐਲ ਪੀ ਦੀ ਕੱਲ੍ਹ ਅਸੀਂ ਜ਼ਿਕਰ ਕਰ ਰਹੇ ਸਾਂ ਤੇ ਉਹ ਤੇ ਮੁੱਕ ਗਿਆ ਤੇ ਐਜੀਟੇਸ਼ਨ ਵਧੇਗਾ, ਕਿਉਂਕਿ ਖਾਨ ਹੁਣ ਮੇਰਾ ਖਿਆਲ ਹੈ ਕਿ ਫਰਸਟ੍ਰੇਟ ਹੋਣਾ ਸ਼ੁਰੂ ਹੋ ਗਿਆ ਜੇਲ੍ਹ ਵਿੱਚ ਰਹਿ ਰਹਿ ਕੇ। ਗੰਡਾਪੁਰ ਕੋਈ ਕਰ ਨਹੀਂ ਸੀ ਰਿਹਾ, ਲੇਕਿਨ ਗੰਡਾਪੁਰ ਦੀ ਇੱਕ ਗੱਲ ਮੈਨੂੰ ਬੜੀ ਚੰਗੀ ਲੱਗੀ, ਉਹ ਬਿਲਕੁਲ ਨਾਲ ਰਿਹਾ, ਇਮਰਾਨ ਖਾਨ ਦੀ ਫੋਟੋ ਲਾ ਕੇ ਰੱਖੀ, ਵਫਾਦਾਰੀ ਦਾ ਯਕੀਨ ਦਵਾਇਆ ਤੇ ਭਗੌੜਾ ਨਹੀਂ ਹੋਇਆ। ਤੇ ਇਹ ਮੈਨੂੰ ਲੱਗਦਾ ਕਿ ਆਉਣ ਵਾਲੇ ਜਿਹੜੇ ਹੈ ਨੇ ਨਾ ਹਫ਼ਤੇ ਮਹੀਨੇ, ਉਹ ਪੀ ਟੀ ਆਈ ਦੇ ਵਾਸਤੇ ਇੱਕ ਬੜਾ ਡਿਸਾਈਸਿਵ ਜਿਹਾ ਮੋੜ ਆਉਣ ਵਾਲਾ।
ਰਾਣਾ ਸਾਹਿਬ, ਅਸਲ ਤੁਸੀਂ ਜਿਹੜੀ ਆ ਨਾ ਉਹ ਜਿਹੜੀ ਅਸਲ ਵਿੱਚ ਖਬਰ ਆ ਨਾ ਉਹ ਤੁਸੀਂ ਦੇ ਦਿੱਤੀ ਬਹਰਹਾਲ। ਉਹ ਮੈਂ ਉਹ ਤੁਹਾਡੀ ਗੱਲ ਚੋਂ ਕੱਢ ਲਈ ਆ ਤੇ ਉਹ ਮੈਂ ਸੁਬਾਹ ਮੈਂ ਵੀ ਇਹ ਸੋਚ ਰਿਹਾ ਸੀ ਜਦੋਂ ਅਖਬਾਰਾਂ ਸ਼ਖਬਾਰਾਂ ਮੈਂ ਪੜ੍ਹ ਰਿਹਾ ਸੀ ਨਾ, ਇਹ ਗੱਲ ਮੇਰੇ ਜ਼ਿਹਨ 'ਚ ਆਈ।
ਨਾ, ਅੱਛਾ, ਹਾਂ,
ਉਹ ਖਬਰ ਤੁਸੀਂ ਇਹ ਦਿੱਤੀ ਹੈ ਕਿ ਇਮਰਾਨ ਖਾਨ ਸਾਹਿਬ ਜਿਹੜੇ ਨਾ ਹੁਣ ਉਸ ਜੇਲ੍ਹ ਦੇ ਵਿੱਚ ਜਿਹੜੀ ਨਾ ਉਹ ਐਗਜ਼ਾਸਟ ਹੋਣਾ ਸ਼ੁਰੂ ਹੋ ਗਏ ਤੇ ਉਹਨਾਂ ਦੀ ਰਿਜ਼ੈਂਟਮੈਂਟ ਵਧਣੀ ਹੋ ਗਈ।
ਹੂੰ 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 ਹਾਂ, ਬਿਲਕੁਲ,
ਜਿਹੜੀ ਗ- ਗੰਡਾਪੁਰ ਦਾ ਜਿਹੜਾ ਜਾਣਾ ਵਾ ਨਾ, ਉਸ ਤੋਂ ਹੁਣ ਸਮਝ ਜਿਹੜੀਆਂ ਖਬਰਾਂ ਆ ਰਹੀਆਂ ਪਖਤੂਨਖਵਾ ਤੋਂ ਆ ਰਹੀਆਂ, ਇੱਥੇ ਇਸਲਾਮਾਬਾਦ ਤੋਂ ਆ ਰਹੀਆਂ, ਮੁਖ਼ਤਲਿਫ਼ ਹਲਕਿਆਂ 'ਚ, ਉਹ ਮੈਨੂੰ ਤੇ ਮੈਨੂੰ ਵੀ ਇਹੀ ਸਮਝ ਆਈ ਹੈ ਕਿ ਗੰਡਾਪੁਰ ਸਾਹਿਬ ਜਿਹੜੇ ਸੀ ਨਾ ਉਹ ਲੜਾਈ ਦੇ ਮੂਡ 'ਚ ਨਹੀਂ ਸੀ।
ਹੂੰ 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 ਹਾਂ,
ਉਹਨਾਂ ਨੇ ਜ਼ਿਆਦਾ ਦੋ ਤਿੰਨ ਤੁਹਾਨੂੰ ਪਤਾ ਧਰਨੇ ਲਿਆਂਦੇ, ਪਹਿਲਾਂ ਇੱਕ ਦਫਾ ਆਏ, ਉਹ ਪਿੱਛੇ ਚਲ ਗਏ, ਉਹ ਆਪਣਾ ਜੀ ਟੀ ਰੋਡ 'ਤੇ ਚਲ ਗਏ, ਵਾਪਸ ਚਲੇ ਗਏ ਸੀ ਮੋਟਰਵੇ ਤੋਂ ਹੀ।
ਹੂੰ ਹਾਂ,
ਪਿੰਡੀ ਉਹਨਾਂ ਨੇ ਆਉਣਾ ਸੀ। ਫਿਰ ਇੱਕ ਦਫਾ ਇਸਲਾਮਾਬਾਦ ਆਏ ਤੇ ਉਹ ਬੜੇ ਅਜੀਬੋ ਗਰੀਬ ਤਰੀਕੇ ਨਾਲ ਹੋਏ, ਇੱਥੇ ਤੱਕ ਪਹੁੰਚ ਗਏ ਵਿਚਾਰੇ ਤੇ ਫਿਰ ਚਲੇ ਗਏ।
ਹੂੰ
ਤੇ ਫਿਰ ਤੀਸਰੀ ਦਫਾ ਛੱਬੀ ਨਵੰਬਰ ਨੂੰ ਆਏ, ਤੁਹਾਨੂੰ ਪਤਾ, ਜਿਸ 'ਚੋਂ ਗੋਲੀਆਂ ਚੱਲੀਆਂ, ਬੰਦੇ ਮਰੇ।
ਹਾਂ,
ਉਸ ਤੋਂ ਬਾਅਦ ਗੰਡਾਪੁਰ ਸਾਹਿਬ ਦਾ ਹੁਣ ਲੱਗਦਾ ਸੀ ਕਿ ਉਹਨਾਂ 'ਚ ਮੈਨੂੰ ਲੱਗਦਾ ਉਹਨਾਂ ਨੂੰ ਸਮਝ ਲੱਗ ਗਈ ਸੀ ਕਿ ਇੰਨਾ ਕੰਮ ਨਹੀਂ ਚੱਲਣਾ।
ਬਿਲਕੁਲ, ਹੂੰ ਇਹ ਨਹੀਂ ਚੱਲਣਾ,
ਤੇ ਖਾਨ ਸਾਹਿਬ ਜਿਹੜੇ ਅੰਦਰੋਂ ਕੋਈ ਚੀਜ਼ਾਂ ਆ ਰਹੀਆਂ ਸੀ, ਉਹ ਹੀ ਕਹਿੰਦੇ ਸੀ ਕਿ ਕੰਮ ਜਿਹੜਾ ਨਾ ਹੁਣ ਕੋਈ ਮਤਲਬ
ਹੂੰ ਉਹ ਕੋਈ ਹੋਵੇ, ਕੋਈ ਚੁੱਕੇ ਕੰਮ ਨੂੰ ਚੁੱਕੇ।
ਕੰਮ ਚੁੱਕੋ, ਕਿਉਂਕਿ ਉਹ ਜਿਹੜੇ ਨਾ ਮੈਨੂੰ ਲੱਗਦਾ ਉਹਨਾਂ ਦੀ ਫਰਸਟ੍ਰੇਸ਼ਨ ਵੱਧ ਰਹੀ ਹੈ। ਉਹ ਲੋਕ ਕਹਿੰਦੇ ਨਾ ਕਿ ਜੇਲ੍ਹ ਬੜੀ ਚੰਗੀ ਕੱਟੀ, ਜੇਲ੍ਹ ਤਾਂ ਉਹਨਾਂ ਨੇ ਵਾਕਈ ਚੰਗੀ ਕੱਟੀ ਹੈ, ਲੇਕਿਨ ਲੰਬੀ ਜੇਲ੍ਹ ਜਿਹੜੀ ਨਾ ਉਹ 'ਤੇ ਹੁਣ ਸਵਾਲ ਪੈਦਾ ਹੋ ਗਿਆ।
ਹੂੰ ਹੂੰ ਹਾਂ, ਲੇਕਿਨ ਇੰਨੀ ਲੰਬੀ ਜੇਲ੍ਹ ਹੈ ਉਹ ਨੈਂਸ ਦੇਖੋ, ਨੈਲਸਨ ਮੰਡੇਲਾ ਜਿਹੜਾ ਅਠਾਈ ਸਾਲ ਕੱਢ ਕੇ ਆਇਆ ਸੀ, ਉਹ ਇੱਥੇ ਜਵਾਨੀ 'ਚ ਗਿਆ ਸੀ, ਇੱਥੇ ਬੁਢਾਪੇ 'ਚ ਵਾਪਸ ਆਇਆ।
ਹਾਂ
ਤੇ ਖਾਨ ਸਾਹਿਬ ਦੇ ਗਏ ਬੁਢਾਪੇ 'ਚ ਹੀ, ਉਹ ਇਹ ਤੇ ਅਠਾਈ ਸਾਲ ਨਹੀਂ ਕੱਢ ਸਕਦੇ ਨਾ ਜੀ ਜੇਲ੍ਹ।
ਹਾਂ ਹਾਂ ਚਲੋ
ਹਾਂ, ਲੇਕਿਨ ਚੌਧਰੀ ਸਾਹਿਬ, ਇਹ ਮੈਨੂੰ نہیں ایہہ سمجھ آ رہی کہ پی ٹی آئی دی جیہڑی قیادت ہے، خان صاحب اگر پچھے نیں تے اوہناں تے وی مینوں حیرت ہے۔ فواد چوہدری تے بار-بار گل کر رہیا کہ ایہہ جیہڑا پی ٹی آئی بہت تاریخی غلطی کر رہی، ٹی ایل پی دے نال یکجہتی شو کر کے، ٹی ٹی پی دی سپورٹ کر کے۔ ایہہ جیہڑا نا بہت ایہہ کم ختم خطرناک ہے مینوں لگدا ہے۔ ایہدے نال پی ٹی آئی دی جیہڑا نیریٹو ہے نا، کیونکہ Punjab وچ نا، اربن سندھ وچ وی ایہہ سمجھ لو ایہی، تے کے پی وچ وی جیہڑا مڈل کلاس ہے نا، اوہ پی ٹی آئی دے جیہڑا نال ہے اوہ ڈیوائیڈڈ ہے۔ اک وڈا segment P T I the supporter ایسا ہے جیہڑا ماڈریٹ ہے، انتہا پسند قوتاں دے خلاف ہے۔ اگر ایہناں نے جیویں سہیل آفریدی نے آندے ہی قرارداداں تے ایہہ شروع کرتا ٹی ایل پی دے، اوہ بڑا فرسٹریٹ ہوئے گا۔ اوہ تھوڑی جیہی وی اوہنوں سپیس ملی نا، نیریٹو پیپلز پارٹی نے چینج کیتا، ماڈریٹ کیتا یا مریم نواز نے کیتا، اوہناں نے اکدم کنفیوز ہو جانا۔ ایہہ نہیں کہہ رہیا کہ جمپ کر جانا۔ ایہناں دی سٹرینتھ اتے بڑا رولا پینا ایہناں نوں۔
بالکل رانا صاحب، نالے اوہ سٹیٹمنٹاں ظاہر اوہناں دی دو تن میجر سٹیٹمنٹاں وی آئیاں پی ٹی آئی دیاں ٹی ایل پی دی ਸਪੋਰਟ ਦੇ ਵਿੱਚ, ਤੇ ਉਹ ਪੀ ਟੀ ਆਈ ਨੂੰ ਇਹ ਸਮਝ ਨਹੀਂ ਆ ਰਹੀ ਕਿ ਉਹ ਇਤਨੀ ਵੱਡੀ ਪੋਲੀਟੀਕਲ ਪਾਰਟੀ ਆ, ਮੇਨ ਸਟ੍ਰੀਮ ਪਾਰਟੀ ਆ, ਤੁਸੀਂ ਇੱਕ ਐਸੀ ਪਾਰਟੀ ਨੂੰ ਸਿਰਫ ਇਸ ਕਰਕੇ ਸਪੋਰਟ ਕਰ ਰਹੇ ਆ ਕਿ ਹੁਣ ਤੁਸੀਂ ਤੁਸੀਂ ਮਤਲਬ ਹਰ ਹਕੂਮਤ ਦੀ ਅਪੋਜੀਸ਼ਨ ਕਰਨੀ ਹੈ।
ਹੂੰ
ਲੇਕਿਨ ਕੋਈ ਥੋੜ੍ਹੀ ਜ਼ਰਾ ਜਿਹੜੀ ਉਹਨੂੰ ਕਹਿੰਦੇ ਕਿ ਕੋਈ ਵਾਈਜ਼ ਅਕਲਮੰਦ ਸਿਆਸਤ ਵੀ ਕਰ ਲਓ ਨਾ ਜ਼ਰਾ, ਤਾਂ ਕਿ ਤੁਹਾਡੇ ਥੋੜ੍ਹਾ ਡੈਪਥ ਤੁਹਾਡੀ ਨਜ਼ਰ ਆਵੇ। ਉਹ ਇਹ ਆ ਕਿ ਤੁਸੀਂ ਕਮ ਸੇ ਕਮ ਇੱਕ ਐਸੇ ਗਰੁੱਪ ਨੂੰ ਜਿਹੜੇ ਮਤਲਬ ਜੇ ਜਿਹਨੇ ਲਾ ਐਨਫੋਰਸਮੈਂਟ ਦੇ ਬੰਦੇ ਜ਼ਖਮੀ ਕੀਤੇ ਨੇ, ਬੰਦੇ ਮਰੇ ਨੇ, ਲੋਕਾਂ 'ਤੇ ਬੜੇ ਜ਼ੁਲਮ ਹੋਏ ਨੇ, ਤੁਸੀਂ ਚਲੋ ਪੁਲਿਸ ਐਕਸ਼ਨ ਨੂੰ ਬੇਸ਼ੱਕ ਕਰ ਲਓ, ਮੈਂ ਨਹੀਂ ਕਹਿੰਦਾ ਉਹਨੂੰ ਤੁਸੀਂ ਕਰ ਲਓ ਕਿ ਜੀ ਅਸੀਂ ਮਤਲਬ ਕੰਡੈਮ ਕਰਦੇ ਹਾਂ, ਲੇਕਿਨ ਟੀ ਐਲ ਪੀ ਦੀ ਸਪੋਰਟ ਤਾਂ ਨਾ ਕਰੋ। ਉਹ ਤੇ ਸਪੋਰਟ ਕਰਦੇ ਨੇ ਬਕਾਇਦਾ।
ਹਾਂ, ਤੇ ਖਾਨ ਸਾਹਿਬ ਤੇ ਇੱਕ ਦੌਰ ਵਿੱਚ ਆਪ ਖਿਲਾਫ ਰਹੇ ਨੇ, ਕੌਮ ਦੇ ਨਾਲ ਖਿਤਾਬ ਵਿੱਚ ਹੀ।
ਬਿਲਕੁਲ ਬਿਲਕੁਲ ਕਹੇ ਨੇ ਉਹੀ ਨਾ, ਮਤਲਬ ਇਹ ਤਾਂ ਫਿਰ ਉਹ ਅਪੋਜੀਸ਼ਨ ਬਰਾਏ ਅਪੋਜੀਸ਼ਨ ਹੀ ਹੈ ਫਿਰ। ਇਹਦਾ ਮਤਲਬ ਕਿ ਤੁਸੀਂ ਵੀ ਸਿੱਖਿਆ ਕੁਛ ਨਹੀਂ।
ਮੈਨੂੰ ਪਤਾ ਹੈ, ਇੱਕ ਹੋਰ ਗੱਲ ਲੱਗਦੀ ਸੀ, ਇਹ ਮਿਸਕੈਲਕੂਲੇਸ਼ਨ ਹੈ, ਮਿਸ ਅੰਡਰਸਟੈਂਡਿੰਗ ਹੈ ਪੀ ਟੀ ਆਈ ਦੇ ਨਾ ਬਹੁਤ ਸਾਰੇ ਲੋਕਾਂ ਦੇ ਵਿੱਚ। ਉਹਨਾਂ ਨੂੰ ਲੱਗਦਾ ਹੈ ਕਿ ਜਿਹੜਾ ਮੁੱਲਾ ਮਿਲਟਰੀ ਅਲਾਇੰਸ ਹੈ ਨਾ ਐਸਟੈਬਲਿਸ਼ਮੈਂਟ ਦਾ, ਉਹ ਬ੍ਰੇਕ ਨਹੀਂ ਹੋ ਸਕਦਾ, ਇਹਦੇ ਪਿੱਛੇ ਵੀ ਕੋਈ ਕਹਾਣੀ ਹੈ, ਬਸ ਥੋੜ੍ਹੀ ਦੇਰ ਹੀ ਚੱਲੇਗਾ, ਫਿਰ ਰਿਆਸਤ ਟੀ ਐਲ ਪੀ ਨੂੰ ਸਪੇਸ ਦੇ ਦੇਗੀ, ਫਿਰ ਇਹਨਾਂ ਦਾ ਅਫਗਾਨਿਸਤਾਨ ਦੇ ਨਾਲ ਚੀਜ਼ਾਂ ਠੀਕ ਹੋ ਜਾਣਗੀਆਂ। ਉਹ ਉਸ ਕੰਟੈਕਸਟ ਵਿੱਚ ਨਾ ਉਹ ਮਿਸਕੈਲਕੂਲੇਟ ਕਰ ਰਹੇ ਨੇ ਕਿ ਬਾਅਦ ਵਿੱਚ ਮਾਮਲਾ ਠੀਕ ਕਰ ਲਾਂਗੇ ਅਸੀਂ, ਅਗਰ ਅਸੀਂ ਇਹਨਾਂ ਦੀ ਸਪੋਰਟ ਕਰਾਂਗੇ, ਸਪੇਸ ਬਣਾ ਲਾਂਗੇ ਤੇ ਬਾਅਦ ਵਿੱਚ ਵੀ ਸਾਡੇ ਨਾਲ ਵੀ ਹੋਣਗੇ। ਇਹ ਉਹਨਾਂ ਦੀ ਗਲਤੀ ਮੈਨੂੰ ਲੱਗਦਾ।
ਨਹੀਂ, ਇਹ ਇਸ ਗੱਲ 'ਤੇ ਤਾਂ ਹੋਰ ਵੀ ਬਹੁਤ ਸਾਰੇ ਖਦਸ਼ਾਤ ਲੋਕਾਂ ਦੇ ਹੈ ਨੇ, ਲੇਕਿਨ ਇਹ ਖਦਸ਼ੇ ਦੀ ਬੁਨਿਆਦ 'ਤੇ ਤੁਸੀਂ ਇਸ ਤਰ੍ਹਾਂ ਦੇ ਗਰੁੱਪ ਨੂੰ ਸਪੋਰਟ ਨਾ ਕਰੋ, ਕਿਉਂਕਿ ਲੋਕਾਂ ਦਾ ਸਾਰਾ ਖਦਸ਼ਾ ਹੈ, ਤੁਹਾਨੂੰ ਪਤਾ ਕਿ ਜਦੋਂ ਸਟੇਟ ਜਾਂ ਜਿਹਨੂੰ ਤੁਸੀਂ ਐਸਟੈਬਲਿਸ਼ਮੈਂਟ ਕਹਿੰਦੇ ਆ, ਜਦੋਂ ਉਹਨਾਂ ਨੇ ਕਿਸੇ ਖਾਸ ਹਕੂਮਤ ਜਾਂ ਆਪਣੀ ਜਿਹੜੀ ਉਹਨਾਂ ਦੇ ਜਦੋਂ ਇੱਕ ਪੇਜ 'ਤੇ ਨਾ ਹੋਣ, ਉਹਨਾਂ ਦੇ ਖਿਲਾਫ ਫਿਰ ਇਸ ਤਰ੍ਹਾਂ ਦੇ ਗਰੁੱਪਾਂ ਨੂੰ ਲਿਆਉਂਦੇ ਨੇ।
ਬਿਲਕੁਲ।
ਤੇ ਉਹ ਹੋ ਸਕਦਾ ਖਦਸ਼ਾ ਮੌਜੂਦ ਹੈ, ਲੇਕਿਨ ਬਹਰਹਾਲ ਫਿਲਹਾਲ ਤੇ ਆਪਣਾ ਉਹਨਾਂ ਨੇ ਇੱਕ ਸ਼ੋਅ ਕੀਤਾ ਇਰਾਦਾ ਕਿ ਅਸੀਂ ਇਹਦੇ ਹੁਣ ਖਿਲਾਫ ਜਾਣਾ ਔਰ ਇਹਨੂੰ ਜ਼ਰਾ ਚੀਜ਼ਾਂ ਠੀਕ ਕਰਨੀਆਂ।
ਬਿਲਕੁਲ
تے اوہ مطلب ਪੀ ਟੀ ਆਈ ਦਾ ਇਕਦਾਮ ਕੋਈ ਠੀਕ ਨਹੀਂ ਹੈ, ਮੁਨਾਸਬ ਨਹੀਂ, اوہناں دی ਮਿਸਕੈਲਕੂਲੇਸ਼ਨ।
لیکن ਚੌਧਰੀ ਸਾਹਿਬ, ਇਹ ਦੇਖੋ, ਇਹ ਖਾਨ ਸਾਹਿਬ ਦੀ ਨਾ Politics ਦੀ ਮੈਨੂੰ ਹੁਣ ਸਮਝ ਨਹੀਂ ਆਈ। ਹੁਣ ਕੀ ਹੋ ਗਿਆ, ਦੋ ਹਜ਼ਾਰ ਪੱਚੀ ਹੋ ਗਿਆ, ਡੇਢ ਸਾਲ ਹੋ ਗਿਆ ਇਸ ਹਕੂਮਤ ਨੂੰ ਜਾਂ ਹੋਣ ਵਾਲਾ। ਇਹ ਜਿਹੜੀ ਹੈ ਹਾਈਬ੍ਰਿਡ ਰਜੀਮ ਜਿਹੜਾ ਸੈਟਅਪ ਚੱਲ ਰਿਹਾ ਸਾਡਾ।
ਜੀ ਜੀ ਦੋ ਸਾਲ ਤੇ ਤਕਰੀਬਨ ਹੋ ਗਏ ਨਾ ਜੀ।
ਅੱਛਾ, ਹਾਂ, ਦੇਖੋ ਦੋ ਸਾਲ ਅਗਰ
ਅੱਠ ਫਰਵਰੀ ਦੋ ਹਜ਼ਾਰ ਚੌਵੀ ਤੇ ਪੱਚੀ ਨਹੀਂ, ਦੋ ਨਹੀਂ ਹਲੇ ਹੋਏ, ਪੌਣੇ ਦੋ ਸਾਲ।
ਹਾਂ, ਡੇਢ, ਹਾਂ, ਪੌਣੇ ਦੋ ਸਾਲ, ਡੇਢ ਸਾਲ ਤੇ ਇਹ ਹੋ ਗਿਆ। ਤੇ ਲੇਕਿਨ ਇਹਦੇ 'ਚ ਖਾਨ ਸਾਹਿਬ ਨੇ ਖੱਟਿਆ ਕੀ? ਅਪੋਜੀਸ਼ਨ ਹੈ ਕਿੱਥੇ? Punjab ਅਸੈਂਬਲੀ ਉਹਦੇ ਜੋ ਵੀ ਕੀਤਾ ਉਹਨਾਂ ਨੇ ਐਸਟੈਬਲਿਸ਼, ਉਹ ਅਲੱਗਾ ਗੱਲ ਹੈ, ਲੇਕਿਨ ਕੋਈ ਆਵਾਜ਼ ਕੋਈ ਨਹੀਂ, ਨਾ Punjab ਵਿੱਚ ਹੈ, ਨਾ ਇੱਥੇ ਕੌਮੀ ਅਸੈਂਬਲੀ ਵਿੱਚ ਹੈ। ਇੰਝ ਲੱਗਦਾ ਹੈ ਕਿ ਇੰਨੀ ਕੰਫਰਟੇਬਲ ਹਕੂਮਤ ਤੇ ਮੈਂ ਨਹੀਂ ਵੇਖੀ ਕਮ ਅਜ਼ ਕਮ ਆਪਣੇ ਹੋਸ਼ ਵਿੱਚ ਕਿ ਉਹਦੇ ਸਾਹਮਣੇ ਕੋਈ ਅਪੋਜੀਸ਼ਨ ਹੀ ਨਾ ਹੋਵੇ। ਹੈਂ ਜੀ, ਇਕੱਠੇ ਨਹੀਂ ਹੋ ਰਹੇ ਕਦੀ। ਹੁਣ ਅਚਕਜ਼ਈ ਸਾਹਿਬ ਨੂੰ ਲਿਆ ਰਹੇ ਨੇ, ਪਹਿਲੇ ਆਪ ਲੜਦੇ ਰਹੇ, ਕੋਈ ਅਪੋਜੀਸ਼ਨ ਤੇ ਹੋਈ ਨਹੀਂ ਰਹੀ।
ਬਿਲਕੁਲ ਰਾਣਾ ਸਾਹਿਬ, ਜਿਹਨਾਂ ਜਿਹਨਾਂ ਚੀਜ਼ਾਂ ਤੇ ਇਹਨਾਂ ਨੂੰ ਦੇਖੋ, ਪਹਿਲਾਂ ਤਾਂ ਖਾਨ ਸਾਹਿਬ ਨੇ ਉਹ ਕਹਿ ਤਾ ਜੀ ਕਿ ਪਾਰਲੀਮਾਨੀ ਪਾਰਟੀ 'ਚੋਂ ਅਸਤੀਫਾ ਦੇ ਦਿਓ।
ਹੂੰ
ਉਹ ਇਹਨਾਂ ਦੀ ਇੱਕ ਜ਼ਾਹਰ ਹੈ, ਜਾਂ ਤੇ ਪਾਰਲੀਮੈਂਟਰੀ ਸਿਆਸਤ ਨੂੰ ਸਮਝਦੇ ਨਹੀਂ, ਉਹਨਾਂ ਦੀ ਸਿਆਸੀ ਗਲਤੀ ਹੈ।
ਹੂੰ
ਇੱਕ ਜਿਹੜੇ ਉਹਨਾਂ ਦੇ ਪੀ ਟੀ ਆਈ ਦੇ ਸਪੋਰਟਰ ਆ, ਉਹਦਾ ਇੱਕ ਚਲੋ ਉਹਨਾਂ ਦਾ ਇੱਕ ਆਰਗੂਮੈਂਟ ਹੈ ਕਿ ਜੀ ਖਾਨ ਸਾਹਿਬ ਇੰਗੇਜ ਰੱਖਣਾ ਚਾਹੁੰਦੇ ਹਰ ਟਾਈਮ ਪਾਰਟੀ ਨੂੰ, ਕੋਈ ਨਵੀਂ ਚੀਜ਼ ਦੇ ਦਿੰਦੇ, ਮਾਰਕੀਟ ਸੁੱਟ ਦਿੰਦੇ ਨੇ ਤਾਂ ਕਿ ਜ਼ਰਾ ਇੰਗੇਜਮੈਂਟ ਰਵੇ, ਤੇ ਇਸ ਕਰਕੇ ਉਹ ਇਹਨਾਂ ਨੇ ਜਿਹੜੀਆਂ ਸਟੈਂਡਿੰਗ ਕਮੇਟੀਆਂ ਉਹਨਾਂ ਤੋਂ ਅਸਤੀਫੇ ਦੇ ਦਿੱਤੇ।
ਹੂੰ
ਲੇਕਿਨ ਉਹ ਜ਼ਾਹਰ ਸਟੈਂਡਿੰਗ ਕਮੇਟੀਆਂ 'ਚ ਅਪੋਜੀਸ਼ਨ ਬੈਠੀ ਹੋਏਗੀ, ਹਕੂਮਤੀ ਉੱਥੇ ਅਰਕਾਨ ਆਉਂਦੇ, ਉੱਥੇ ਕੋਈ ਚੀਜ਼ ਇਸ਼ੂ ਰੇਜ਼ ਕਰਨਗੇ, ਉਹ ਕੱਲ੍ਹ ਨੂੰ ਛਪੇਗਾ, ਉਹਦੇ ਨਾਲ ਹੀ ਸਟਰੈਂਥ ਬਣਦੀ ਨਾ।
ਹਾਂ,
ਹੁਣ ਦੇਖੋ ਜਿਹੜੇ ਜੈਨੂਅਨ ਇਸ਼ੂਜ਼ ਨੇ, ਇਲੈਕਸ਼ਨ ਕਮਿਸ਼ਨਰ ਤੁਹਾਨੂੰ ਪਤਾ ਰਿਟਾਇਰ ਹੋਇਆ, ਉਹੀ ਚੱਲ ਰਿਹਾ, ਠੀਕ ਹੈ ਨਾ?
ਹਾਂ, ਉਹੀ ਚੱਲ ਬਿਲਕੁਲ।
ਉਸ ਤੇ ਪੀ ਟੀ ਆਈ ਦਾ ਤੁਸੀਂ ਮੈਨੂੰ ਦੱਸੋ ਪਿਛਲੇ,
ਹਾਲਾਂਕਿ ਇਹਨਾਂ ਦੀ ਤੇ ਇੰਨੀ ਪੋਜੀਸ਼ਨ ਸੀ ਖਾਨ ਸਾਹਿਬ ਦੀ, ਇਹ ਹੁਣ ਚੁੱਪ ਕਰ ਗਏ ਨੇ, ਹੁਣ ਤੇ ਬਣਦਾ ਸੀ।
ਹਾਂਜੀ, ਹੁਣ ਚੁੱਪ ਕਰਕੇ ਨੇ, ਦੋ ਮੈਂਬਰ ਵੀ ਰਿਟਾਇਰ ਹੋਏ ਨੇ ਤੇ ਇਲੈਕਸ਼ਨ ਕਮਿਸ਼ਨਰ ਵੀ ਉਹ ਰਿਟਾਇਰ ਹੋ ਗਏ ਨੇ, ਔਰ ਮੇਰਾ ਉਹਨਾਂ ਨੂੰ ਰਿਟਾਇਰ ਹੋਇਆਂ ਨੂੰ ਵੀ ਕਾਫੀ ਟਾਈਮ ਹੋ ਗਿਆ, ਮੇਰਾ ਖਿਆਲ ਉਹ ਜਨਵਰੀ 'ਚ ਪਤਾ ਨਹੀਂ ਹੋਏ ਸੀ ਸ਼ਾਇਦ।
ਹਾਂ, ਹੂੰ ਇਹ ਲੋਕ ਇਹ ਨੋਟਿਸ ਹੀ ਨਹੀਂ ਕਿ ਇਹਨਾਂ ਨੇ ਨੋਟਿਸ ਹੀ ਨਹੀਂ ਲਿਆ।
ਹਾਂ, ਇਹਨਾਂ ਨੇ ਮਾੜਾ ਮਤਲਬ ਉਹ 'ਤੇ ਤੁਸੀਂ ਪਿਛਲੇ ਤਿੰਨ ਚਾਰ ਮਹੀਨੇ 'ਚ ਮੈਨੂੰ ਤੁਸੀਂ ਉਹਨਾਂ ਦੀ ਕੋਈ ਸਟੇਟਮੈਂਟ ਕੱਢ ਕੇ ਦਿਖਾ ਦਿਓ। ਇਸ ਤਰ੍ਹਾਂ ਦੇ ਜਿਹੜੇ ਜੈਨੂਅਨ ਇਸ਼ੂਜ਼ ਨੇ ਉਹ ਉਹਨਾਂ 'ਤੇ ਗੱਲ ਨਹੀਂ ਕਰਦੇ।
ਮੈਂ ਤੇ ਨਹੀਂ ਵੇਖੀ ਕਿ ਮੈਂ ਤੇ ਨਹੀਂ ਵੇਖਿਆ।
ਹੁਣ ਦੇਖੋ ਆਪੋਜੀਸ਼ਨ ਲੀਡਰ ਆ, ਇਹਨਾਂ ਨੇ ਇਹਨਾਂ ਦੇ ਆਪੋਜੀਸ਼ਨ ਲੀਡਰ ਦੋਨੀ ਕਨਵਿਕਟ ਹੋ ਗਏ ਸੀ, ਇਹਨਾਂ ਨੇ ਕਿਹਾ ਜੀ ਅਸੀਂ ਨਵੇਂ ਲਿਆਵਾਂਗੇ।
ਹੂੰ ਹੂੰ
ਫਿਰ ਉਹਨਾਂ ਨੇ ਤੁਹਾਨੂੰ ਪਤਾ ਇਹਨਾਂ 'ਚ ਇਸ ਤਰ੍ਹਾਂ ਕਿ ਅੰਦਰੋਂ ਇੱਕ ਬੰਦਾ ਆਉਂਦਾ ਹੋਰ ਗੱਲ ਕਰਦਾ, ਨਾਲ ਹੀ ਘੰਟੇ ਬਾਅਦ ਆਉਂਦਾ ਉਹ ਵੀ ਸਟਾਂਸ ਚੇਂਜ ਹੋ ਜਾਂਦਾ, ਉਹ ਫਿਰ ਚੇਂਜ ਹੋ ਜਾਂਦਾ, ਇੰਨੀ ਅੰਦਰ ਗਰੁੱਪਿੰਗ ਹੈ, ਠੀਕ ਹੈ ਨਾ?
ਹੂੰ ਹੂੰ
ਅੱਛਾ, ਇਹਨਾਂ ਨੇ ਉਹ ਅਚਕਜ਼ਈ ਔਰ ਸੈਨੇਟ 'ਚ ਲਿਆਂਦਾ ਸੀ ਉਹ ਅਲਾ ਜਿਹੜੇ ਹੈਗੇ ਆ ਅਲਾਮਾ ਸਾਹਿਬ, ਅਲਾਮਾ ਰਾਜਾ ਨਾਸਰ, ਉਹਨਾਂ ਨੂੰ ਲਿਆਂਦਾ ਸੀ, ਲੇਕਿਨ ਹਾਲੇ ਤੱਕ ਨੋਟੀਫਿਕੇਸ਼ਨ ਨਹੀਂ ਕਰਵਾ ਸਕੇ।
ਹਾਂ, ਬਿਲਕੁਲ।
ਹੁਣ ਖਬਰਾਂ ਆ ਰਹੀਆਂ ਜੀ ਕਿ ਉਹ ਮੌਲਾਨਾ ਫਜ਼ਲ ਫਜ਼ਲ ਰਹਿਮਾਨ ਦੀ ਪਾਰਟੀ ਦਾ ਆਪੋਜੀਸ਼ਨ ਲੀਡਰ ਨੈਸ਼ਨਲ ਅਸੈਂਬਲੀ ਨੂੰ ਲਾ ਦੇਣ।
ਹਾਂ,
ਤੇ ਬਈ ਤੁਸੀਂ ਸਾਈਨ ਕਰਾਓ, ਨੋਟੀਫਿਕੇਸ਼ਨ ਕਰਾਓ। ਨੋਟੀਫਿਕੇਸ਼ਨ ਅਗਰ ਨਹੀਂ ਕਰ ਰਿਹਾ, ਤੁਸੀਂ ਆਪਣਾ ਸਪੀਕਰ ਕੋਲ ਆਪੋਜੀਸ਼ਨ ਲੀਡਰ ਦੀ ਜਿਹੜਾ ਤੁਹਾਨੂੰ ਪਤਾ ਨਾ ਪ੍ਰੋਸੀਜਰ, ਕਿਹੜੇ ਆਪੋਜੀਸ਼ਨ ਦੇ ਮੈਂਬਰ ਆ, ਜਿਸ ਬੰਦੇ ਨੂੰ ਸਭ ਤੋਂ ਜ਼ਿਆਦਾ ਲਿਖ ਕੇ ਦੇ ਦੇਣ ਸਪੋਰਟ ਦੇ ਵਿੱਚ, ਆਪੋਜੀਸ਼ਨ ਲੀਡਰ ਨੋਟੀਫਾਈ ਕਰਨਾ ਹੁੰਦਾ ਚੇਅਰਮੈਨ ਸੈਨੇਟ ਤੇ ਸਪੀਕਰ ਨੇ।
ਹੂੰ ਹੂੰ
تسیں کراؤ، نہیں تاں تسیں احتجاج کرو پارلیمنٹ دے باہر۔
ہاں۔
ਠੀਕ ہے نا؟ ਇਹਨਾਂ ਦੇ بدلے ਜੈਨੂਅਨ ਚੀਜ਼ਾਂ ਤੇ۔
ਉਹ ਉਹ ਨਹੀਂ ਕਰਦੇ۔ ਇਹ ਸਮਝ ਨਹੀਂ ਆ ਰਹੀ ਫਿਰ ਇਹ ਕਰਨਾ ਕੀ ਚਾਹੁੰਦੇ ਨੇ। ਤੇ ਇਨਹਿਸਾਰ ਇਹਨਾਂ ਨੇ ਕੀਤਾ ਉਹਨਾਂ ਪਾਰਟੀਆਂ ਦੇ ਉੱਤੇ ਜਿਹੜੀ ਛੋਟੀ ਛੋਟੀ ਪਾਰਟੀਆਂ, ਇਲਾਕੇ ਪਾਰਟੀਆਂ ਨੂੰ ਲੱਗਦਾ ਹੈ ਜੀ ਕਿ ਇਹ ਇਹ ਵੀ ਮੈਸੇਜ ਸੀ, ਕਿਉਂਕਿ ਅਚਕਜ਼ਈ ਕਦੀ ਵੀ ਐਸਟੈਬਲਿਸ਼ਮੈਂਟ ਦੇ ਕਰੀਬ ਤੇ ਰਹੇ ਹੀ ਨਹੀਂ, ਕਿਉਂਕਿ ਮੀਆਂ ਸਾਹਿਬ ਦੇ ਤੇ ਕਰੀਬ ਰਹੇ ਚਲੋ, ਲੇਕਿਨ ਉਹ ਇਸ ਤਰ੍ਹਾਂ ਦੇ ਜਾਣ ਬੁੱਝ ਕੇ ਮੈਸੇਜਿੰਗ ਕਰ ਰਹੇ ਨੇ। ਰਾਜਾ ਅੱਬਾਸ ਨਾਸਰ, ਉਹਨਾਂ ਦੇ ਉੱਤੇ ਵੀ ਬੜੀ ਤਨਕੀਦ ਮਾਜ਼ੀ 'ਚ ਐਸਟੈਬਲਿਸ਼ਮੈਂਟ ਕਰਦੀ ਰਹੀ ਹੈ ਉਹਨਾਂ ਦੇ ਵੀ, ਤੇ ਇਹ ਉਹਨਾਂ ਦੇ ਨਾਲ ਕਰ ਰਹੇ ਨੇ, ਖਾਨ ਸਾਹਿਬ ਅਲਾਈਨ ਕਰ ਰਹੇ ਨੇ, ਤੇ ਜਿਹੜਾ ਮੇਨ ਸਟਰੀਮ ਪਾਰਟੀਆਂ ਨੇ ਨਾ, ਉਹਨਾਂ ਵੱਲ ਨਹੀਂ ਜਾ ਰਹੇ ਹੈ। ਦੇਖੋ, ਮੇਨ ਸਟਰੀਮ ਇਹ ਨਹੀਂ ਕਹਿ ਰਹੇ ਕਿ ਪੀਪਲਸ ਪਾਰਟੀ ਨਾਲ ਗੱਲ ਕਰਨ, ਪੀ ਐਮ ਐਲ, ਹੋਰ ਵੀ ਤੇ ਹੈ ਨੇ ਨਾ। ਚਲੋ ਤੁਸੀਂ ਜਮਾਤ ਇਸਲਾਮੀ ਨਾਲ ਨਹੀਂ ਕਰਨਾ ਚਾਹੁੰਦੇ, ਕਿਉਂਕਿ ਜਮਾਤ ਇਸਲਾਮੀ ਤੇ ਲੱਗਦਾ ਹੈ ਕਿ ਉਹ ਫਿਰ ਬੀ ਟੀਮ ਬਣਦੀ ਜਾ ਰਹੀ ਐਸਟੈਬਲਿਸ਼ਮੈਂਟ ਦੀ। ਹੋਰ ਪਾਰਟੀਆਂ ਨੇ, ਸਿੰਧ ਵਿੱਚ ਛੋਟੀਆਂ ਪਾਰਟੀਆਂ ਨੇ, ਬਲੋਚਿਸਤਾਨ ਵਿੱਚ ਬੜੀ ਲੋੜ ਹੈ ਉੱਧਰ ਬੀ ਐਨ ਪੀ ਨੂੰ, ਨੈਸ਼ਨਲ ਪਾਰਟੀ ਨੂੰ। ਫਿਰ ਇੱਥੇ ਜੀ ਬੀ 'ਚ ਇਲੈਕਸ਼ਨ ਹੋਣ ਵਾਲਾ ਹੈ ਤੁਹਾਡਾ ਕਸ਼ਮੀਰ ਵਿੱਚ, ਇੱਧਰ ਤੁਸੀਂ ਛੋਟੀ ਛੋਟੀ ਜਮਾਤਾਂ ਨਾਲ ਕਰੋ, ਇਤਿਹਾਦ ਕਰੋ, ਗੱਲਬਾਤ ਕਰੋ, ਪੋਲੀਟੀਕਲ ਪ੍ਰੋਸੈਸ ਜਿਹੜਾ ਨਾ ਚਲਾਓ। ਤੇ ਕਿੰਨੀਆਂ ਪਾਰਟੀਆਂ ਰਜਿਸਟਰਡ ਨੇ, ਉਹ ਬੜੀਆਂ ਪਾਰਟੀਆਂ ਨੇ, ਤੁਸੀਂ ਗੱਲਬਾਤ ਤੇ ਕਰੋ ਲੋਕਾਂ ਨਾਲ।
ਬਿਲਕੁਲ। ਰਾਣਾ ਸਾਹਿਬ, ਤੁਸੀਂ ਆਪ ਬੜੀ ਤਾਰੀਖ ਪੜ੍ਹੀ ਹੋਈ ਹੈ, ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੇ ਲੀਡਰ ਸਿਆਸੀ ਦੁਨੀਆ 'ਚ ਜਿਹੜੇ ਲੀਡਰ ਅੰਦਰ ਰਹੇ ਨੇ ਔਰ ਉਹਨਾਂ ਨੇ ਰਜੀਮ ਚੇਂਜ ਕੀਤੇ ਆ ਪੂਰਾ, ਉਹ ਸਿਆਸੀ ਪੋਲੀਟੀਕਲ ਪ੍ਰੋਸੈਸ ਜ਼ਰੀਏ ਕੀਤੇ ਨਾ ਆਸਤਾ ਆਸਤਾ।
ਬਿਲਕੁਲ।
ਉਹ ਖਾਨ ਸਾਹਿਬ ਦਾ ਮੈਨੂੰ ਲੱਗਦਾ ਜ਼ਿਹਨ ਇਹ ਹੈ ਕਿ ਉਹਨਾਂ ਨੇ ਹੁਣ ਚੀਫ ਮਿਨਿਸਟਰ ਹੀ ਬਦਲਤਾ, ਸਿਰਫ ਇਹ ਹੈ ਕਿ ਨਵਾਂ ਚੀਫ ਮਿਨਿਸਟਰ ਆਵੇ ਤਾਂ ਨਵੀਂ ਐਜੀਟੇਸ਼ਨ ਦੀ ਸਿਆਸਤ ਕਰੇ। ਸਿਰਫ ਉਹ ਕਹਿੰਦੇ ਬਸ ਕੋਈ ਉੱਥੋਂ ਜਲੂਸ ਨਿਕਲੇ ਕੇ ਪੀ ਚੋਂ, ਉਹ ਇਸਲਾਮਾਬਾਦ ਆਏ, ਵੀਹ ਤੀਹ ਚਾਲੀ ਬੰਦੇ ਮਰਨ ਤੇ ਨਾਲ ਹੀ ਰਜੀਮ ਚੇਂਜ ਹੋ ਜਾਏ।
ਉਹ ਤੇ ਕਰ ਦੇਵੇ, ਖਾਨ ਸਾਹਿਬ ਦਾ ਨਾ ਜਿਹੜਾ ਇਨਕਲਾਬ ਦਾ ਜਿਹੜਾ ਨੁਕਤੇ ਨਜ਼ਰ ਹੈ ਨਾ, ਵਿਊ, ਉਹ ਕੋਈ ਠੀਕ ਨਹੀਂ ਹੈ।
ਠੀਕ ਨਹੀਂ ਹੈ।
ਉਹ ਉਹਨਾਂ ਨੂੰ ਲੱਗਦਾ ਹੈ ਉਹਨਾਂ ਨੇ ਸਮਝਿਆ ਨਹੀਂ, ਕਿਉਂਕਿ ਇਹ ਜਿਹੜੇ ਦੁਨੀਆ 'ਚ ਇਨਕਲਾਬ ਆਏ ਨਾ ਚੌਧਰੀ ਸਾਹਿਬ, ਕਦੀ ਵੀ ਇੱਕ ਪਾਰਟੀ ਗਰੁੱਪ ਨਹੀਂ ਲੈ ਕੇ ਆਇਆ, ਇਹ ਯਾਦ ਰੱਖਣਾ। ਇਹ ਉਹ ਫਰਾਂਸ ਦੇ ਇਨਕਲਾਬ ਤੋਂ ਲੈ ਕੇ ਤੇ ਜਿਹੜੀ ਨੇਪਾਲ ਤੱਕ ਆਏ ਤੇ ਈਰਾਨ ਵਿੱਚ ਆਈ ਚੇਂਜ ਆਈ, ਉਹਨੇ ਸੀਰੀਆ 'ਚ ਆਈ, ਇਹ ਸਾਰੀ ਤਬਦੀਲੀਆਂ 'ਚ ਨਾ ਮਲਟੀ ਪਾਰਟੀਆਂ, ਮੁਖ਼ਤਲਿਫ ਖਿਆਲ ਲੋਕ, ਜਿਵੇਂ ਈਰਾਨ ਵਿੱਚ ਹੋਇਆ, ਮੌਲਵੀ ਵੀ ਸਨ, ਲੈਫਟ ਵਾਲੇ ਵੀ ਸਨ, ਬਾਅਦ ਵਿੱਚ ਮੌਲਵੀਆਂ ਨੇ ਉਹਨਾਂ ਕੁੱਟ-ਕੁੱਟ ਕੇ ਮਾਰ ਦਿੱਤਾ ਬਨੀ ਸਦਰ ਨੂੰ ਤੇ ਉਹਦੀ ਪਾਰਟੀ ਨੂੰ ਮੁਕਾ ਦਿੱਤਾ, ਅਲੱਗਾ ਗੱਲ ਹੈ। ਲੇਕਿਨ ਜਦੋਂ ਇਨਕਲਾਬ ਆ ਰਿਹਾ ਸੀ ਸਾਰੇ ਇਕੱਠੇ ਸਨ। ਬੰਗਲਾਦੇਸ਼ ਵਿੱਚ ਇਕੱਠੇ ਸਨ, ਨੇਪਾਲ ਵਿੱਚ ਜਿਹੜੀ ਚੇਂਜ ਆਈ ਇਕੱਠੀ, ਹੁਣ ਉਹ ਉੱਥੇ ਮਡਗਾਸਕਰ ਵਿੱਚ ਸਾਰੇ ਲੈਫਟ ਰਾਈਟ ਇਕੱਠੇ, ਹਰ ਜਗ੍ਹਾ 'ਤੇ ਇਕੱਠੇ ਹੀ। ਇਹ ਤੁਸੀਂ ਕਹੋ ਜੀ ਕਿ ਮੇਰੀ ਇੱਕ ਪਾਰਟੀ ਕਰਕੇ ਕੋਈ ਬਹੁਤ ਵੱਡੀ ਚੇਂਜ ਲੈ ਆਏਗੀ ਤੇ ਬਸ ਮੁੰਡੇ ਜਲੂਸ ਕੱਢਣਗੇ, ਸਲੋ ਫਲਾਈਟ ਕਰਨਗੇ ਤੇ ਚੀਜ਼ਾਂ ਠੀਕ ਹੋ ਜਾਣਗੀਆਂ, ਕਿਉਂਕਿ ਬਾਕੀ ਛੋਟੀ ਪਾਰਟੀਆਂ ਨਾ, ਲੈਫਟ ਦੀਆਂ ਵੀ ਹੋਣ, ਰਾਈਟ ਦੀਆਂ ਹੋਣ, ਉਹਨਾਂ ਦੇ ਕੋਲ ਵੀ ਇੱਕ ਚੀਜ਼ ਤੇ ਹੁੰਦੀ ਹੈ, ਉਹ ਵੱਡੀ ਪਾਰਟੀ ਕੋਲ ਵੀ ਉਤਨੀ ਹੁੰਦੀ ਹੈ ਜਾਂ ਘੱਟ ਵੀ ਹੋ ਸਕਦੀ, ਉਹ ਨੈਰੇਟਿਵ ਬਣਾਉਣ ਦੀ ਤਾਕਤ ਹੁੰਦੀ ਉਹਨਾਂ ਦੇ ਕੋਲ। ਕਮਜ਼ੋਰ ਪਾਰਟੀ ਚੰਗਾ ਨੈਰੇਟਿਵ ਬਣਾਉਂਦੀ ਤੇ ਤੁਸੀਂ ਉਹਨਾਂ ਨੂੰ ਰਲਾਉਂਦੇ ਕੋਈ ਨਹੀਂ।
ਬਿਲਕੁਲ।
ਤੇ ਉਹ ਤੁਹਾਡੀ ਬੜੀ ਵੀਕਨੈਸ ਹੈ।
تسیں اپنے آپ نوں مظلوم کہندے ہو، لیکن جیہڑے چھوٹے مظلوم نیں اوہ اوہناں دی کمیونٹی دے نال جڑدے ہی کوئی نہیں۔
بالکل رانا صاحب، ایہہ تاں مطلب بڑی اک میسجنگ ہوندی اے۔ دیکھو ہن جیہڑا چیف منسٹر والا الیکشن سیگا کے پی دے وچ، ایہدے وچ اوہ مینوں ایہناں دی اک پی ٹی آئی دا بڑا اچھا اک ਸਟੈਪ بڑا ہی سوہنا لگا۔
ہوں
اوہ ایہہ کہ جدوں اوہ اوہدی سی نا الیکشن، اس توں پہلاں ایہہ جیہڑی کے پی دی ساریاں پارٹیاں کول گئے، جے یو آئی کول وی گئے اوہ، این اے این پی کول وی گئے، گورنر کول وی گئے جیہڑا استعفیٰ نہیں قبول کر رہیا سی۔
بالکل۔
تے مینوں تے بڑا اچھا لگا بینگ Politics کور کردے ہوئے کہ یار چلو ایہہ سارے لوکاں کول گئے نیں اپنے مخالفاں کول، ایہناں نے گل بات کیتی، ٹھیک آ، اوہناں نے مننا نہیں مننا، لیکن اک ਮੈਸੇج تے ہوندا نا یار کہ چلو اسیں گل کر رہے ہاں۔
ظاہر ہے کہ سیاست کوئی اوہ ذاتی لڑائی جنگ تھوڑی ہوندی ہے کہ دشمنی تھوڑی ہو گئی ہے۔ اوہ تے تہاڈا نقطے نظر دا اختلاف ہے، اوہدے تسیں جیہڑا نا آرگومنٹ کردے رہنا ہے، اوہدے اتے تسیں کدی ہارش وی ہو جانا، اوہ دشمنی نہیں ہوندی۔
بالکل۔
اوہ ایہہ ایہہ فرق جاننا چاہیدا ہے۔ بہرحال Pakistan دی سیاست تے چلدی اس طرح دی آ رہی ہے کہ لگدا ہے کہ جی ਦੁਸ਼ਮਣ کھلوتے نیں دوویں ਕੈਂਪاں چ، تے ایہہ والا ایٹیٹیوڈ۔
دوسرا رانا صاحب، مینوں لگدا کہ جیہڑی ایہہ پی ٹی آئی ہے نا، ایہدا ورکر جیہڑا اوہ جذباتی بہت۔
ہوں
مثلاً آہ خان صاحب نے سہیل فرید دا اعلان کیتا نا، ایہہ اک نویں پی ٹی آئی دے جیہڑے سپورٹر نیں، ਵਰਕਰ نیں، ਜਜ਼ਬਾਤ، ਜਿਸ ਤਰ੍ਹਾਂ ਕੋਈ ਬਸ ਸਹੇਲ ਫਰੀਦੀ ਨੇ ਹਲਫ ਲੈਣਾ ਤੇ ਨਾਲ ਹੀ ਰਜੀਮ ਚੇਂਜ ਹੋ ਜਾਣਾ, ਉਲਟ ਪਲਟ ਹੋ ਜਾਣਾ, ਅਡਿਆਲਾ ਚ ਖਾਨ ਸਾਹਿਬ ਨੇ ਬਾਹਰ ਆ ਜਾਣਾ ਔਰ ਮਿਲਟਰੀ ਆਪਰੇਸ਼ਨ ਰੁਕ ਜਾਣੇ। ਤੁਸੀਂ ਮਤਲਬ ਦੋ ਮੇਜਰ ਚੀਜ਼ਾਂ ਦੇ ਮੈਨੂੰ ਲੱਗਦਾ ਦੀ ਤਬਦੀਲੀ ਹੋਈ ਹੈ। ਇੱਕ ਇਹ ਕਿ ਐਜੀਟੇਸ਼ਨ ਦੀ ਸਿਆਸਤ ਮਜ਼ੀਦ, ਤਾਂ ਕਿ ਖਾਨ ਸਾਹਿਬ ਬਾਹਰ ਆਉਣ, ਤੇ ਦੂਸਰਾ ਹੈ ਜੀ ਕਿ ਮਿਲਟਰੀ ਆਪਰੇਸ਼ਨਸ। ਤੁਸੀਂ ਦੱਸੋ, ਮਿਲਟਰੀ ਆਪਰੇਸ਼ਨ ਚੀਫ ਮਿਨਿਸਟਰ ਰੁਕਵਾ ਸਕਦਾ?
ਨਹੀਂ, ਉਹ ਨਹੀਂ, ਉਹਦੇ ਤੇ ਹੈ ਹੀ ਕੰਮ ਦੀ ਨਹੀਂ।
ਹਾਂਜੀ।
ਉਹ ਮੈਂ ਤੇ ਕਹਿੰਦਾ ਰਹਿਣਾ ਬਾਕੀ ਲੋਕਾਂ ਨੂੰ ਵੀ ਜਿਹੜੇ ਟੀ ਵੀ ਸ਼ੀਵੀ ਤੇ ਕੋਈ ਬੁਲਾ ਲਵੇ ਤੇ ਕਿ ਬਈ ਇਹ ਸੂਬਾਈ ਹਕੂਮਤਾਂ ਦਾ ਕੀ ਰੋਲ ਹੁੰਦਾ ਹੈ ਸਿਕਿਉਰਿਟੀ ਦੇ ਮਾਮਲਾਤ ਜਿਹੜੇ ਵੇਖਦੇ ਨੇ, ਜਦੋਂ ਉਹਨਾਂ ਨੇ ਕੁਝ ਕਰਨਾ ਹੋਏਗਾ ਉਹਨੂੰ ਪੁੱਛਣਗੇ ਵੀ ਨਹੀਂ। ਹੁਣ ਜਦੋਂ ਹਮਲੇ ਕੀਤੇ ਅਫਗਾਨਿਸਤਾਨ, ਪੁੱਛਿਆ ਇਹਨਾਂ ਕੋਲੋਂ? ਹੁਣ ਦੋਹਾ ਡਾਇਲਾਗ ਸ਼ੁਰੂ ਹੋ ਰਿਹਾ, ਇਹਨਾਂ ਕੋਲੋਂ ਪੁੱਛਿਆ?
ਬਿਲਕੁਲ।
ਉਹਨਾਂ ਨੇ ਕਰਨਾ ਹੋਏਗਾ ਕਰ ਲੈਣਗੇ। ਤੁਹਾਡਾ ਨਾ ਤੁਸੀਂ ਤਿੰਨ ਜਾਂ ਤੇਰਾਂ ਚ ਤੁਸੀਂ ਆਪਣੀ ਲੋਕਲ ਗਵਰਨੈਂਸ ਠੀਕ ਕਰੋ, ਉਸ ਤੇ ਫੋਕਸ ਕਰੋ।
ਹਾਂ।
ਆਪਣੀ ਉਹਨੂੰ ਤੁਹਾਡੀ ਪੁਲਿਸਿੰਗ ਵਿੱਚ ਜਿਹੜੀ ਕਮੀ ਹੈ ਉਹਨੂੰ ਪੂਰੀਆਂ ਉੱਪਰ ਕਰੋ, ਤਾਂ ਕਿ ਲੋਕਾਂ ਦਾ ਇਤਮਾਦ ਤੁਹਾਡੇ ਉੱਤੇ ਰਵੇ ਕਿ ਬਈ ਤੁਸੀਂ ਕੁਝ ਕਰ ਰਹੇ ਹੋ।
ਬਿਲਕੁਲ, ਆਪਣੀ ਸੀ ਟੀ ਡੀ ਤਾਂ ਠੀਕ ਨਹੀਂ ਕਰ ਸਕੇ।
ਹਾਂ ਬਿਲਕੁਲ।
ਇਹਨਾਂ ਦੀ ਹੁਣ ਤੁਹਾਨੂੰ ਪਤਾ ਇਹਨਾਂ ਦੀ ਤੀਸਰੀ ਹਕੂਮਤ।
ਬਿਲਕੁਲ।
ਤੇ ਉਹ ਜ਼ਰਾ ਸੀ ਟੀ ਡੀ ਦੀ ਹਾਲਤ ਦੇਖੋ ਨਾ, ਉਹਨੂੰ ਅੱਛਾ ਕਰ ਲੈਣ, ਬਿਹਤਰ ਕਰਨ।
ਬਸ ਉਹ ਤੁਸੀਂ ਗਏ ਸੋ ਮੇਰਾ ਖਿਆਲ ਹੈ ਸੀ ਜਦੋਂ ਸੀ ਟੀ ਡੀ ਉਧਰ ਪਿਸ਼ਾਵਰ ਤੇ ਬਾਕੀ ਲੋਕਾਂ ਨੂੰ ਮਿਲੇ ਤੇ ਤੁਸੀਂ ਫਿਰ ਹਾਲਾਤ ਦਾ ਅੰਦਾਜ਼ਾ ਲਾ ਹੀ ਲਿਆ ਸੀ ਉੱਥੇ ਕਿ ਹੋ ਕੀ ਰਿਹਾ।
ਮਿਲੇ ਵੀ ਸੀ,
ਤੇ ਚਲੋ ਚੌਧਰੀ ਸਾਹਿਬ, ਲੇਕਿਨ ਇਹ ਮੁਰਾਦ ਸਈਦ ਦੀ ਹੁਣ ਖਬਰਾਂ ਫੇਰ ਆਉਣੀਆਂ ਸ਼ੁਰੂ ਹੋ ਗਈਆਂ। ਉਹ ਲੱਗਦਾ ਕਿ ਪੀ ਟੀ ਆਈ ਵਿੱਚ ਇੱਕ ਹੋਰ ਪੈਰਲਲ ਇੱਕ ਸਿਲਸਿਲਾ ਚੱਲ ਰਿਹਾ ਰੂਹਾਨੀਅਤ ਦਾ, ਉਹ ਮੁਰਾਦ ਸਈਦ ਹੈ। ਉਹ ਕਹਿੰਦੇ ਜੀ ਕਿ ਇਹ ਤੇ ਸੁਹੇਲ ਅਫਰੀਦੀ ਤੇ ਉਹਦਾ ਬੰਦਾ ਹੈ, ਖਾਨ ਦਾ ਬੰਦਾ ਹੀ ਨਹੀਂ ਹੈ। ਕੀ ਗੱਲ ਹੋਈ?
ਰਾਣਾ ਸਾਹਿਬ, ਇਹ ਖਬਰਾਂ ਹੀ ਆ, اوہ ਮਤਲਬ ਉਧਰੋਂ ਨਾਮ ਪ੍ਰਪੋਜ਼ ਹੋਇਆ ਹੋਗਾ, ਲੇਕਿਨ ਜ਼ਾਹਰ ਹੈ I S F 'ਚ ਵੀ ਰਿਹਾ ਉਹ ਤੇ ਖਾਨ ਸਾਹਿਬ ਉਹ ਤੇ ਫਿਰ ਲੋਕ ਮਤਲਬ ਖਬਰਾਂ ਹੈ ਜੀ ਕਿ ਖਾਨ ਇਹਨਾਂ ਨੂੰ ਜਾਣਦਾ ਨਹੀਂ। ਮੈਨੂੰ ਨਹੀਂ ਲੱਗਦਾ ਖਾਨ ਸਾਹਿਬ ਇਹਨਾਂ ਨੂੰ ਇਹਨੂੰ ਜਾਣਦੇ ਹੋਣਗੇ ਔਰ ਖਾਨ ਸਾਹਿਬ ਇਤਨੇ ਵੀ ਕੋਈ ਇਹ ਨਹੀਂ ਹੈ ਕਿ ਯਕਦਮ ਮੁਰਾਦ ਸਈਦ ਨੇ ਨਾਮ ਲੈ ਦਿੱਤਾ, ਲੇਕਿਨ ਉਹ ਇਹ ਨਹੀਂ ਕਿ ਚੀਜ਼ਾਂ ਪਿੱਛੇ ਚੱਲ ਰਹੀਆਂ ਸੀ ਬੈਕਗਰਾਉਂਡ 'ਚ, ਬੰਦਾ ਉਹਨਾਂ ਨੇ ਚੇਂਜ ਕਰਨਾ ਸੀ, ਉਹ ਉੱਧਰੋਂ ਵੀ ਕੋਈ ਪ੍ਰਪੋਜ਼ਲ ਆਈ ਹੋਏਗੀ, ਲੇਕਿਨ ਫਾਈਨਲੀ ਜ਼ਾਹਰ ਆ ਉਹਨਾਂ ਨੇ ਚੀਜ਼ਾਂ ਦੇਖ ਦੂਖ ਕੇ ਉਹ ਖਾਨ ਸਾਹਿਬ ਨੇ ਆਪਣਾ ਅਨਾਉਂਸ ਕੀਤਾ ਕਿ ਯੰਗ ਬਲੱਡ ਆ, ਤੁਹਾਨੂੰ ਪਤਾ ਨੌਜਵਾਨ ਬੰਦਿਆਂ ਨੂੰ ਪਸੰਦ ਵੀ ਕਰਦੇ ਆ ਤੇ ਉਹ ਉਹ ਆਪਣਾ ਇਹ ਜ਼ਰਾ ਇਹਦੇ ਜ਼ਿਆਦਾ ਐਨਰਜੀ ਹੈ।
ਹੂੰ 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 ਹਾਂ
ਲੇਕਿਨ ਇਹ ਹੈ ਕਿ ਜ਼ਾਹਰ ਆ ਉਹ ਇੱਕ ਇਨਐਕਸਪੀਰੀਅੰਸ ਨਾ ਤਜਰਬਾਕਾਰ ਬੰਦਾ, ਮਿਨਿਸਟਰ ਰਿਹਾ ਟੋਟਲ ਡੇਢ ਸਾਲ, ਉਸ ਤੋਂ ਬਾਅਦ ਚੀਫ ਮਿਨਿਸਟਰ ਬਣ ਗਿਆ ਤੇ ਮੈਨੂੰ ਨਹੀਂ ਲੱਗਦਾ ਕਿ ਉਹਦੇ ਵਿਚਾਰੇ ਦੇ ਜਿਹੜੇ ਇਤਨਾ ਵਜ਼ਨ ਜਿਹੜਾ ਨਾ ਉਹ ਉਹਦੇ ਕੰਧੇ ਬਰਦਾਸ਼ਤ ਕਰ ਸਕਣਗੇ ਐਜੀਟੇਸ਼ਨ ਦੀ Politics ਦੇ।
ਹੂੰ ਹਾਂ ਹਾਂ ਬਿਲਕੁਲ।
ਨਾਰੇ ਨੂਰੇ ਮਾਰਨੇ ਦੀ ਹੱਦ ਤੱਕ ਠੀਕ ਹੈ।
ਅੱਛਾ, ਵੈਸੇ ਮੇਰਾ ਖਿਆਲ ਹੈ ਕਿ ਉਹ ਐਜੀਟੇਸ਼ਨ ਤੇ Politics ਹੀ ਕਰ ਸਕਦਾ ਹੈ, ਕਿਉਂਕਿ ਉਹਦਾ ਗਵਰਨੈਂਸ ਦਾ ਤੇ ਉਹਨੂੰ ਐਕਸਪੀਰੀਅੰਸ ਕੋਈ ਨਹੀਂ ਹੈ, ਆਇਆ ਵੀ ਸਟੂਡੈਂਟ Politics ਤੋਂ ਹੈ, ਉਸ ਕੰਮ ਲਈ ਤੇ ਠੀਕ ਹੈ।
ਅੱਛਾ, ਹਾਂ
ਲੇਕਿਨ ਇਹ ਦੇਖੋ, ਕੇ ਪੀ ਦੀ ਗਵਰਨੈਂਸ ਪਹਿਲੇ ਬੜੇ ਮਸਾਇਲ ਨੇ, ਅਗਰ ਇਸ ਤਰ੍ਹਾਂ ਦੀ ਸੂਰਤ ਹਾਲ ਚੱਲਦੀ ਰਹੀ ਤੇ ਹੋਰ ਜ਼ਿਆਦਾ ਹੋ ਜਾਣਗੇ।
ਹਾਂ, ਮਤਲਬ ਤੁਸੀਂ ਉਹ
ਹਾਂਜੀ, ਫਿਰ ਅਗਲਾ ਇਲੈਕਸ਼ਨ ਜਿਹੜਾ ਹੈ ਨਾ, ਫਿਰ ਪੀ ਟੀ ਆਈ ਲਈ ਨਾਮੁਮਕਿਨ ਤੇ ਨਹੀਂ, ਮੁਸ਼ਕਲ ਜ਼ਰੂਰ ਹੋ ਜਾਣਾ।
ਤੁਸੀਂ ਮਤਲਬ ਦੇਖ ਲਓ ਕਿ ਜਿਹੜੇ ਚੀਫ ਮਿਨਿਸਟਰ ਸਾਹਿਬ ਜਿਹੜੇ ਗੌਰਮੈਂਟ ਦੇ ਪ੍ਰੋਸੀਜਰ ਦਾ ਉਹਨੂੰ ਇੰਨਾ ਕੁ ਸਮਝਦੇ ਕਿ ਤਕਰੀਰ ਦੇ ਵਿੱਚ ਉਹਨਾਂ ਨੇ ਐਲਾਨ ਕਰਨਾ ਸੀ ਕਿ ਐਜ਼ਾਜ਼ੀਆ ਜਿਹੜਾ ਨਾ ਬੇਸਿਕ ਤਨਖਾਹ ਦੇ ਬਰਾਬਰ ਅਸੈਂਬਲੀ ਇੰਪਲਾਈਜ਼ ਲਈ, ਉਹ ਪਹਿਲਾਂ ਉਹਨਾਂ ਨੇ ਕਹਿ ਤਾ ਕਿ ਮੇਰੀ ਤਨਖਾਹ।
ਹਾਂ ਹੂੰ ਅੱਛਾ
ਉਹ ਫਿਰ ਨਾਲ ਕਿਸੇ ਬੰਦੇ ਨੇ ਆ ਕੇ ਕਿਹਾ ਕਿ ਉਹ ਮੈਨੂੰ ਨਹੀਂ ਪਤਾ, ਮੈਂ ਉਹਦੀ ਸ਼ਕਲ ਹੀ ਦੇਖੀ, ਸ਼ਾਇਦ ਐਮ ਪੀ ਹੋਵੇ ਕੋਈ ਜਾਂ ਪਤਾ ਨਹੀਂ ਕੋਈ ਇੰਪਲਾਈ ਸੀ ਸੂਬਾਈ ਅਸੈਂਬਲੀ ਦਾ।
ਹਾਂ ਹਾਂ
ਉਹਨੇ ਕਿਹਾ ਨਹੀਂ ਜੀ, ਤਨਖਾਹ ਨਹੀਂ, ਐਜ਼ਾਜ਼ੀਆ।
ਹਾਂ
ਕਿੰਨੇ? ਉਹਨੇ ਕਿਹਾ ਤਿੰਨ। ਉਹਨੇ ਕਿਹਾ ਤਿੰਨ ਐਜ਼ਾਜ਼ੀਆ। ਇਹ ਨਹੀਂ ਕਿ ਉਹਨਾਂ ਦੀ ਜਿਹੜੀ ਤਜਰਬਾ ਨਾ ਇੰਨਾ ਕੁ, ਬਸ ਇਹ ਆ ਕਿ ਨਾਅਰੇ ਸ਼ਾਰੇ ਚੰਗੇ ਮਾਰਨਗੇ।
ਹਾਂ ਬਿਲਕੁਲ ਹਾਂ
ਉਹ ਕੱਲ੍ਹ ਵੀ ਆਏ ਸੀ ਇੱਥੇ ਜੀ ਕਿ ਮੈਂ ਖਾਨ ਸਾਹਿਬ ਨਾਲ ਸੂਬਾਈ ਕਬੀਨਾ ਇਹ ਵੋ, ਤੇ ਮੁਲਾਕਾਤ ਵੀ ਉਹਨਾਂ ਨੇ ਨਹੀਂ ਹੋਣ ਦਿੱਤੀ।
ਬਿਲਕੁਲ ਹਾਂ ਹੂੰ ਹਾਂ।
ਇਸ ਕਰਕੇ ਇਹ ਹੈ ਕਿ ਇਹ ਲੋਕਾਂ ਨੂੰ ਇਹ اتਨੀ ਜਿਹੜੀ ਆਵਾਮ ਆ ਰਾਣਾ ਸਾਹਿਬ,
ਅੱਛਾ ਅੱਛਾ ਵੈਸੇ ਚੌਧਰੀ ਸਾਹਿਬ, ਮੈਨੂੰ ਤੇ ਨਾ ਪਰਵੇਜ਼ ਖਟਕ ਯਾਦ ਆਉਂਦਾ ਹੈ। ਉਹ ਬੇਸ਼ੱਕ ਉਹ ਬਜ਼ੁਰਗ ਆਦਮੀ ਸੀ, ਲੇਕਿਨ ਐਨਰਜੀ ਬਹੁਤ ਸੀ ਉਹਦੇ 'ਚ। ਜਦੋਂ ਖਾਨ ਕਹਿੰਦਾ ਸੀ ਨਿਕਲ ਆਉਂਦਾ ਸੀ। ਐਂਡ 'ਚ ਜਾ ਕੇ ਜ਼ਾਹਿਰ ਹੈ ਕਿ ਲੋਟਾ ਹੋ ਗਿਆ, ਲੇਕਿਨ ਬਹੁਤ ਐਨਰਜੀ ਸੀ, ਬੰਦੇ ਲੈ ਆਉਂਦਾ ਸੀ, ਬੜੇ ਦਿੱਤੇ ਤੇ ਆਖਰ ਉਮਰ ਆ ਕੇ ਉਹਨੇ ਬੜੇ ਤਰੇ, ਹੈ ਨਾ।
ਹਾਂ ਉਹਨੇ ਵੀ ਵਿਚਾਰਿਆਂ ਨੇ ਧਰਨੇ ਬੜੇ ਤੋਰੇ, ਇੱਥੇ ਤੱਕ ਲਿਆਂਦੇ ਨੇ ਇਸਲਾਮਾਬਾਦ ਤੋਂ, ਤੇ ਅਟਕ ਵਾਲੇ ਪੁਲ ਤੇ ਉਹ ਲੜ ਬੜੀਆਂ ਜੰਗਾਂ ਲੜੀਆਂ Punjab ਪੁਲਿਸ ਨਾਲ, ਤੁਹਾਨੂੰ ਪਤਾ।
ਹਾਂ ਬਿਲਕੁਲ।
ਲੇਕਿਨ ਵੈਸੇ ਮੈਨੂੰ ਰਾਣਾ ਸਾਹਿਬ ਪਰਵੇਜ਼ ਖਟਕ, ਮੈਂ ਸੱਚੀ ਦੱਸਾਂ, ਮੈਨੂੰ ਕਿਤਨਾ ਪਸੰਦ ਨਹੀਂ, ਕਿਉਂਕਿ ਉਹਨਾਂ ਉਹ ਜਿਹੜੀ ਪੁਰਾਣੀ ਸਾਡੀ ਹੈ ਨਾ ਸਟੇਟਸ ਕੋ ਦੇ ਬੜੇ ਬੜੇ ਬੁਰਜ ਇੱਥੇ ਸਿਆਸਤ 'ਚ।
ਨਹੀਂ, ਮੈਂ ਉਹ ਤੇ ਦੇਖ, ਹਾਂ, ਉਹ ਤੇ ਹੈ ਸੀ, ਲੇਕਿਨ ਖਾਨ ਦੀ ਗੱਲ ਉਹਨੇ ਟਾਲੀ ਨਹੀਂ।
ਹਾਂਜੀ
ਜਦੋਂ ਉਹਨੇ ਕਿਹਾ, ਖਾਨ ਨੇ ਬੰਦੇ ਲੈ ਕੇ ਟੁਰ ਪਿਆ ਉਹ।
ਹਾਂ, ਇਹ ਤੇ ਉਹਨੇ ਕੀਤਾ। ਅਸਲ ਖਾਨ ਦੀ ਗੱਲ ਜਿਹੜੀ ਉਹ ਖਾਨ ਦਾ ਮਤਲਬ ਸਪੋਰਟ,
ਲੇਕਿਨ ਗੰਡਾ ਪੁਰ ਉਸ ਬਿਲਕੁਲ ਬਰਅਕਸ ਸੀ। ਉਹਨੇ ਤੇ ਖਟਕ ਵਾਲਾ ਕੰਮ ਹੀ ਉਹਨੇ ਠੱਪ ਕਰਤਾ ਸੀ ਨਾ।
ਹਾਂ
ਇਹ ਨਿਕਲਦਾ ਹੀ ਨਹੀਂ ਸੀ, ਰਾਹ ਚੋਂ ਨਿਕਲ ਜਾਂਦਾ ਸੀ, ਇੱਧਰ ਆ ਜਾਵੇ ਤੇ ਨਿਕਲ ਜਾਂਦਾ ਸੀ।
ਇੱਥੋਂ ਨਿਕਲ ਜਾਂਦਾ ਸੀ।
تے ایہہ تے ਚੱਕر ਚੱلدا رہیا ہن۔
ہاں۔
ایہہ ਦੇਖੀਏ ਹੁਣ ਇਹ ਦੋ ਮਾਡਲ ਨੇ ਸੁਹੇਲ ਅਫਰੀਦੀ ਦੇ ਸਾਹਮਣੇ ਚੌਧਰੀ ਸਾਹਿਬ۔
ਹਾਂਜੀ।
ਇੱਕ ਤੇ ਪਰਵੇਜ਼ ਖਟਕ ਦਾ ਐਜੀਟੇਸ਼ਨ ਵਾਸਤੇ, ਇੱਕ ਗੰਡਾਪੁਰ ਦਾ। ਹੁਣ ਇਹਦੀ ਟੀਮ ਜਿਹੜੀ ਬਣਾਏਗਾ ਨਾ ਐਡਵਾਈਜ਼ਰ, ਉਹ ਵੀ ਬੜੇ ਮੈਟਰ ਕਰਨਗੇ। ਉਹ ਅਗਰ ਹੋਏ ਪਰਵੇਜ਼ ਖਟਕ ਦੇ ਜ਼ਿਹਨ ਵਾਲੇ ਤੇ ਫਿਰ ਉਸ ਤਰ੍ਹਾਂ ਦੀ ਪਾਲਿਸੀ ਕਰੇਗਾ, ਅਗਰ ਗੰਡਾਪੁਰ ਵਾਲੇ ਹੋਏ ਤੇ ਖਾਨ ਤੇ ਅੰਦਰ ਹੈ।
ਬਿਲਕੁਲ। ਲੇਕਿਨ ਅੱਛਾ, ਮੇਰੇ ਜ਼ਿਹਨ 'ਚ ਵੀ ਦੋ ਮਾਡਲ ਆ, ਉਹ ਹੋਰ ਤਰ੍ਹਾਂ ਦੇ ਦੋ ਮਾਡਲ ਇਹ ਆ ਕਿ ਇੱਕ ਤੇ ਗੰਡਾਪੁਰ ਸੀ ਕਿ ਉਹ ਜਿਹੜਾ ਕਹਿੰਦਾ ਸੀ ਕਿ ਗੱਲਬਾਤ ਕਰਦੇ ਹਾਂ ਐਸਟੈਬਲਿਸ਼ਮੈਂਟ ਨਾਲ, ਤੁਹਾਨੂੰ ਬਾਹਰ ਕਢਾ ਲੈਂਦੇ ਹਾਂ। ਤੇ ਹੁਣ ਇੱਕ ਸੁਹੇਲ ਅਫਰੀਦੀ ਹੈ ਜਿਹੜਾ ਇਸ ਕਰਕੇ ਲਿਆਂਦਾ ਕਿ ਐਜੀਟੇਸ਼ਨ ਕਰੇ ਤੇ ਖਾਨ ਸਾਹਿਬ ਬਾਹਰ ਕੱਢੇ। ਲੇਕਿਨ ਮੇਰਾ ਆਪਣਾ ਇਹ ਹੈ ਕਿ ਇਹ ਦੋਨੇ ਤਰੀਕਿਆਂ ਨਾਲ ਖਾਨ ਸਾਹਿਬ ਬਾਹਰ ਨਹੀਂ ਆਉਣ ਲੱਗੇ। ਖਾਨ ਸਾਹਿਬ ਇਹ ਕਿ ਪੋਲੀਟੀਕਲ ਪ੍ਰੋਸੈਸ ਨਾਲ ਹੀ ਆਉਣਗੇ, ਇਹ ਗੱਲਬਾਤ ਕਰਨ ਆਪਣੇ ਮੁਖਾਲਫਾਂ ਨਾਲ। ਦੂਸਰਾ ਹੈ ਕਿ ਜੈਨੂਅਨ ਇਸ਼ੂਜ਼ ਦੇ ਉੱਤੇ ਗੱਲ ਕਰਨ, ਫਲੋਰ ਤੇ ਵੀ ਬਾਹਰ ਵੀ ਜੈਨੂਅਨ ਇਸ਼ੂਜ਼ ਨੂੰ ਟੇਕ ਅਪ ਕਰਨ। ਮਤਲਬ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਇੱਕ ਸਹੀ ਇਸ਼ੂ ਉਹ ਹਾਲੇ ਤੱਕ ਇਹਨਾਂ ਕੋਲ ਪੁਆਇੰਟ ਨਹੀਂ ਹੋਇਆ।
ਬਿਲਕੁਲ।
ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਗੱਲ ਨਹੀਂ ਕਰਦੇ ਉਹ, ਇੱਧਰ ਉੱਧਰ ਜਿਹੜੀਆਂ ਦੂਸਰੀਆਂ ਚੀਜ਼ਾਂ ਹੁੰਦੀਆਂ ਵਾ, ਸੁਣੀਆਂ ਸੁਣਾਈਆਂ ਗੱਲਾਂ, ਜਾਂ ਕੋਈ ਟੀ ਐਲ ਪੀ ਵਾਲਾ ਆ ਗਿਆ ਤੇ ਇਹਨਾਂ ਦੇ ਸਪੋਰਟ ਦੇ ਉੱਤੇ ਜਨਾਬ ਸਟੇਟਮੈਂਟ ਦੇ ਦਿੱਤੀਆਂ, ਤੇ ਫਿਰ ਇੱਕ ਪ੍ਰੋਸੈਸ ਹੋਏਗਾ, ਫਿਰ ਹੀ ਬਾਹਰ ਆਉਣਗੇ। ਉਸ ਨਾਲ ਇਹ ਨਹੀਂ ਕਿ ਕੋਈ ਬੰਦੇ ਨਿਕਲਣਗੇ ਉੱਥੋਂ ਤੇ ਬਾਹਰ ਆ ਜਾਣਗੇ।
ਮੈਨੂੰ ਤੇ ਇੰਜ ਲੱਗ ਰਿਹਾ ਕਿ ਖਾਨ ਸਾਹਿਬ ਅੰਦਰ ਗਏ ਨੇ ਤੇ ਪੀ ਟੀ ਆਈ ਦੀ ਪਾਰਟੀ ਇੰਜ ਭੇਡਾਂ ਦੀ ਤਰ੍ਹਾਂ ਬਿਖਰ ਗਈ ਹੈ, ਕੋਈ ਇੱਧਰ ਜਾ ਰਹੇ ਨੇ, ਕੋਈ ਇੱਧਰ ਜਾ ਰਹੇ ਨੇ, ਉਹ ਸਮਝ ਨਹੀਂ ਆ ਰਹੀ ਕਿ ਇਕੱਠੇ ਕਿੱਥੇ ਹੋਈਏ। ਚਰਵਾਹਾ ਹੀ ਕੋਈ ਨਹੀਂ, ਚਰਵਾਹਾ ਜੇਲ੍ਹ 'ਚ ਬੈਠਾ ਹੈ। ਇਹ ਖਾਨ ਸਾਹਿਬ ਨੇ ਇੱਕ ਬੜੀ ਜ਼ਿਆਦਤੀ ਕੀਤੀ ਪੀ ਟੀ ਆਈ ਵਿੱਚ, ਕੋਈ ਲੀਡਰਸ਼ਿਪ ਉਸ ਤਰ੍ਹਾਂ ਦੀ ਨਹੀਂ ਬਣਾਈ। ਟਾਈਮ ਬੜਾ ਸੀ ਕਿ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਨਾ ਜਿਹੜਾ ਇਹ ਭੇਡਾਂ ਨੂੰ ਇਕੱਠੀ ਕਰ ਸਕਦਾ। ਹੁਣ ਭੇਡਾਂ ਇੱਧਰ ਉੱਧਰ ਫਿਰ ਰਹੀਆਂ ਨੇ, ਉਹਨਾਂ ਨੂੰ ਕੋਈ ਘੇਰਨ ਵਾਲਾ ਕੋਈ ਨਹੀਂ।
ਬਿਲਕੁਲ, ਗਰੁੱਪਿੰਗ ਤੇ ਮੇਰੇ ਖਿਆਲ ਨਾਲ ਸਾਹਿਬ ਇੱਕ ਪ੍ਰੋਗਰਾਮ ਅਲੱਗਾ ਕਰ ਲਈਏ ਤੇ ਥੋੜ੍ਹਾ ਕੰਮ ਵੀ ਕਰ ਲਵਾਂਗੇ ਜ਼ਰਾ, ਲੋਕਾਂ ਕੋਲ ਦੋਸਤਾਂ ਕੋਲ ਪੁੱਛ ਲਵਾਂਗੇ ਕਿ ਨਵੇਂ ਕਿਹੜੇ ਕਿਹੜੇ ਗਰੁੱਪ ਨੇ ਤੇ ਪੁਰਾਣੇ ਕਿਹੜੇ ਕਿਹੜੇ।
ਹਾਂ
ਪੁਰਾਣਿਆਂ ਦਾ ਸਾਨੂੰ
ਲਓ ਜੀ, ਪੀ ਟੀ ਆਈ ਦੇ ਸਾਡੇ ਦੋਸਤੋ, ਤੁਸੀਂ ਮਾਈਂਡ ਨਾ ਕਰਨਾ, ਅੱਜ ਬੜਾ ਕ੍ਰਿਟੀਕਲ ਹੋ ਗਿਆ ਸਾਡਾ। ਤੁਸੀਂ ਪਹਿਲੇ ਵੀ ਸਾਨੂੰ ਬਹੁਤਾ ਪਸੰਦ ਨਹੀਂ ਕਰਦੇ, ਲੇਕਿਨ ਇਹ ਕਿ ਓਬਜੈਕਟਿਵਿਟੀ ਨਾਲ ਚੀਜ਼ਾਂ ਨੂੰ ਵੇਖਣਾ ਬੜਾ ਜ਼ਰੂਰੀ ਹੈ। ਜਦੋਂ ਤੱਕ ਨਹੀਂ ਵੇਖੋਗੇ ਤੇ ਸ਼ੈਵਾਂ ਅੱਗੇ ਨਹੀਂ ਵਧਣੀਆਂ। ਚੌਧਰੀ ਸਾਹਿਬ, ਦੇਖੋ ਹੁਣ ਬਰੰਚ ਦਾ ਟਾਈਮ ਹੋ ਗਿਆ ਕਿ ਨਹੀਂ, ਜਾਂ ਗੱਲ ਵਧਾਣੀ ਅੱਗੇ?
ਰਾਣਾ ਸਾਹਿਬ, ਹੋ ਗਿਆ ਵਾ ਤੇ ਅੱਜ ਮੇਰੇ ਖਿਆਲ ਬਰੰਚ ਵੀ ਕੋਈ ਹਲਕਾ ਫੁਲਕਾ ਕਰੀਏ ਕਿ ਫਿਰ ਮੁੜ ਕੇ ਵਾਕ ਵੀ ਕਰਨੀ ਪੈਂਦੀ ਹੈ ਸ਼ਾਮ ਨੂੰ ਨਾ।
ਨਹੀਂ, ਅੱਜ ਤੇ ਸੰਡੇ ਵੇ, ਅੱਜ ਤੁਸੀਂ ਚੀਟਿੰਗ ਡੇ ਰੱਖੋ ਲੱਸੀ ਲੁੱਸੀ ਪੀਓ ਜਾ ਕੇ ਅੱਜ।
ਤੇ ਮੇਰਾ ਖਿਆਲ ਅੱਜ ਲਈ ਫਿਰ ਇੰਨਾ ਹੀ ਜੀ। ਲਓ ਜੀ, ਰੱਬ ਰਾਖਾ।
ਲਓ ਜੀ, ਰੱਬ ਰਾਖਾ।